ਸ਼ੇਅਰ ਮਾਰਕੀਟ ਜਿਵੇਂ ਕਹਿੰਦੇ ਹੁੰਦੇ ਆ ਵੀ ਭਾਈ ਇੱਕ ਜੂਆ ਹੀ ਹੈ, ਇੱਕ ਸੱਟਾ ਹੀ ਹੈ, ਤੇ ਜੇ ਨੌਲੇਜ ਤੋਂ ਬਿਨਾਂ ਖੇਡਿਆ ਜਾਵੇ ਤੇ ਇਹ ਹੋਰ ਵੀ ਖਤਰਨਾਕ ਹੋ ਜਾਂਦਾ ਹੈ। ਅੱਜ ਕੱਲ੍ਹ ਇਹ ਜਿਹੜੇ ਸੱਟੇ ਦੇ ਵਿੱਚ ਬਹੁਤ ਵੱਡਾ ਘਾਟਾ ਪਿਆ ਹੈ, ਕਹਿੰਦੇ ਪੱਚੀ ਸੌ ਪੁਆਇੰਟ ਤੱਕ ਦੀ ਇਹਦੇ ਵਿੱਚ ਮਾਰ ਪੈ ਗਈ ਹੈ ਲੋਕਾਂ ਨੂੰ ਤੇ ਕਰੋੜਾਂ ਰੁਪਈਆਂ ਦਾ ਜਿਹੜਾ ਘਾਟਾ ਪਿਆ ਹੈ।
ਸੈਂਸੈਕਸ ਦੇ ਵਿੱਚ
ਕੀ ਪੂਰਾ ਸਿਸਟਮ ਕੀ ਅਰ ਅਰਬਾਂ ਅਰਬਾਂ ਖਰਬਾਂ ਦਾ ਕਹੀਏ, ਸਹੀ ਗੱਲ ਹੈ
ਕਰੋੜਾਂ ਦਾ ਨਹੀਂ, ਇਹਨੂੰ ਤਾਂ ਆਪਾਂ ਅਰਬਾਂ ਖਰਬਾਂ ਦਾ ਕਹੀਏ। ਹਾਂਜੀ, ਕਰੋੜ ਤਾਂ ਹੁਣ ਦੇਖ ਲਓ ਕਿ ਸਤਾਰਾਂ ਲੱਖ ਕਰੋੜ ਦਾ ਸੀਗਾ ਗੋਤਾ ਆ ਗਿਆ ਸ਼ੁਰੂ ਚ।
ਜੀ। ਅੱਛਾ।
ਸਤਾ ਜਦੋਂ ਇਹ ਚੌਵੀ ਸੌ ਪੁਆਇੰਟ ਡਿੱਗਿਆ ਨਾ, ਤਾਂ ਤੁਸੀਂ ਹਿਸਾਬ ਲਾ ਲਓ ਕਿ ਸਤਾਰਾਂ ਲੱਖ ਕਰੋੜ ਇਨਵੈਸਟਰਸ ਦਾ ਜਿਹੜਾ ਸੀ ਉਹ ਪੈਂਦੀ ਸੱਟੇ ਡਿੱਗ ਪਿਆ।
ਹੂੰ ਹੂੰ ਜੀ।
ਦੇਖੋ, ਦੋ ਚੀਜ਼ਾਂ ਨੇ। ਪਹਿਲੀ ਗੱਲ ਕਿ ਕਿਉਂ, ਤੇ ਸਭ ਤੋਂ ਮੇਨ ਚੀਜ਼ ਇਹ ਹੈ ਕਿ ਐਸਾ ਹੁੰਦਾ ਹੈ ਸ਼ੇਅਰ ਮਾਰਕੀਟ ਦੇ ਵਿੱਚ।
ਹੂੰ ਜੀ।
ਸਭ ਨੂੰ ਪਤਾ ਹੈ ਕਿ ਉਚਾਈ ਆਉਂਦੀ ਆ, ਫਿਰ ਡਿੱਗਦਾ ਵੀ ਆ, ਦੋਏ ਚੀਜ਼ਾਂ ਆਉਂਦੀਆਂ।
ਇਹ ਚੀਜ਼ਾਂ ਚੱਲਦੀਆਂ ਨੇ ਜੀ। ਹੂੰ ਹੂੰ ਹੂੰ
ਹੁਣ ਜਿਸ ਬਾਜ਼ਾਰ 'ਚੋਂ ਤੁਹਾਨੂੰ ਭਰਪੂਰ ਰਿਟਰਨ ਮਿਲੇਗਾ ਤਾਂ ਕਿਤੇ ਨਾ ਕਿਤੇ ਗੋਤਾ ਵੀ ਖਾਣਾ।
ਜੀ
ਅੱਛਾ, ਕਮਾਲ ਦੀ ਗੱਲ ਹੈ ਕਿ ਗੋਤਾ ਵੀ ਜਿਹੜਾ ਹੈ ਨਾ, ਉਹ ਇੱਕ ਵਾਰੀ ਤੇ ਆਪਾਂ ਦੇਖਿਆ ਰਿਜ਼ਲਟ ਵਾਲੇ ਦਿਨ ਹੀ ਜਿਹੜੇ ਉਹ ਆਏ ਸੀਗੇ, ਉਦੋਂ ਉਦੋਂ ਵੀ ਦੇਖਿਆ ਨਾ ਕਿ ਆਪਾਂ ਕਿੱਡਾ ਵੱਡਾ ਗੋਤਾ ਖਾਧਾ ਸੀਗਾ, ਸ਼ੇਅਰ ਬਾਜ਼ਾਰ ਨੇ ਮਰਵਾ ਕੇ ਰੱਖਤਾ ਸੀਗਾ ਇਹਨਾਂ ਨੇ।
ਜੀ ਬਿਲਕੁਲ ਬਿਲਕੁਲ। ਹੂੰ ਆ, ਬਿਲਕੁਲ, ਬਜਟ ਵੇਲੇ
ਤੇ ਹੁਣ ਇਹ ਵੱਡਾ ਗੋਤਾ ਆ ਗਿਆ।
ਜੀ।
ਇਹਦੇ ਵਿੱਚ ਦੇਖੋ ਕਈ ਚੀਜ਼ਾਂ ਨੇ ਕਿ ਇੱਕ ਤਾਂ ਅਮਰੀਕਾ ਦੇ ਵਿੱਚ ਰਿਸੈਸ਼ਨ, ਰਿਸੈਸ਼ਨ ਹੀ ਕਹਿੰਦੇ ਨਾ, ਪਰ ਰਿਸੈਸ਼ਨ ਰਿਸੈਸ਼ਨ ਅੰਗਰੇਜ਼ੀ 'ਚ, ਤੇ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਕਿ ਬਈ ਉਹਨੂੰ ਆਰਥਿਕ ਮੰਦੀ, ਵੀ ਮੰਦਾ ਆ ਗਿਆ।
ਜੀ, ਰਿਸੈਸ਼ਨ ਜੀ ਜੀ, ਹੂੰ ਹੂੰ
ਤੇ ਅੱਗੇ ਵੀ ਜੇ ਤੁਸੀਂ ਦੇਖੋਗੇ ਇਸ ਤਰ੍ਹਾਂ ਹੁੰਦਾ ਕਿ ਅਮਰੀਕਾ ਨੂੰ ਆਂਹਦੇ ਹੁੰਦੇ, ਜੇ ਅਮਰੀਕਾ ਨੂੰ ਮਾੜੀ ਜਿਹੀ ਸਰਦੀ ਲੱਗ ਜਾਵੇ ਤਾਂ ਸਮਝੋ ਸਾਰੀ ਦੁਨੀਆ ਨੂੰ ਜ਼ੁਕਾਮ ਹੋ ਗਿਆ।
ਸਹੀ ਗੱਲ ਹੈ ਬਿਲਕੁਲ
ਉਹਨਾਂ ਦੀ ਇਹ ਜਿਹੜੀ ਹੈਗੀ ਸੀਗੀ ਆਰਥਿਕ ਮੰਦੀ ਵਾਲੀ ਖਬਰ, ਨਾਲ ਦੀ ਨਾਲ ਜਾਪਾਨ ਦਾ ਬਾਜ਼ਾਰ ਜਿਹੜਾ, ਕਿਉਂਕਿ ਇਹਨਾਂ ਨੇ ਇੰਟਰਸਟ ਰੇਟ ਵਧਾਏ ਆ ਪਿਛਲੇ ਦਿਨੀ, ਸੰਕੇਤ ਦੇਖੋ ਕਿਸ ਤਰ੍ਹਾਂ ਦੇ ਹੁੰਦੇ ਆ ਕਿ ਉਧਰੋਂ ਉਹ ਜਿਹੜਾ ਹੈਗਾ ਵਾਰਨ ਬਫੇ, ਉਸਨੇ ਐਪਲ ਚੋਂ ਆਪਣੀ ਹਿੱਸੇਦਾਰੀ ਜਿਹੜੀ ਹੈ ਵੇਚਤੀ।
ਜੀ। ਹੂੰ ਜੀ, ਹੂੰ
ਉਧਰੋਂ ਜਿਹੜੇ ਐਂਟਨੀ ਬਲਿੰਕਨ ਆ, ਉਹ ਕਹਿੰਦੇ ਕਿ ਬਸ ਚੌਵੀ ਜਾਂ ਅੜਤਾਲੀ ਘੰਟੇ ਆ, ਉਦੋਂ ਬਾਅਦ ਈਰਾਨ ਨੇ ਤੇ ਬਈ ਸੱਟ ਕਰ ਦੇਣੀ ਆ ਇਜ਼ਰਾਈਲੀਆਂ ਦੇ ਨਾਲ ਵੀ।
ਜੀ, ਹੂੰ
ਯਾਨੀ ਹੁਣ ਸਾਰੇ ਪਾਸਿਓਂ ਖਬਰਾਂ ਇਹੋ ਜਿਹੀਆਂ ਆ ਗਈਆਂ ਕਿ ਜਾਪਾਨ ਨੇ, ਜਾਪਾਨ ਤੇ ਤੁਹਾਨੂੰ ਪਤਾ ਨਾ ਉਹਨਾਂ ਦਾ ਯੈਨ ਜਿਹੜਾ ਆ, ਉਹ ਕਹਿੰਦੇ ਸੀ ਬੁਲਟ ਟ੍ਰੇਨ ਵਾਸਤੇ ਲੈ ਜਾਓ ਪੈਸੇ, ਲੈ ਜਾਓ, ਮੂਲ ਹੀ ਮੋੜ ਦਿਓ ਤੁਸੀਂ, ਕੋਈ ਚੱਕਰ ਹੀ ਨਹੀਂ ਹੈ, ਸਾਡੇ ਕੋਲ ਵਾਧੂ ਪਏ।
ਉਸ ਚੀਜ਼ ਦਾ ਬਹੁਤ ਵੱਡਾ ਇਫੈਕਟ ਪਿਆ। ਹਾਂ ਬਿਲਕੁਲ ਜੀ।
ਉਹ ਇਦਾਂ ਹੀ ਕੰਮ ਕਰਦੇ ਆ।
ਹੂੰ
ਤਾਂ ਉਹਨਾਂ ਨੇ ਇੰਟਰਸਟ ਰੇਟ ਜਦੋਂ ਵਧਾਏ, ਜਿਸ ਵੇਲੇ ਐਂਟਨੀ ਬਲਿੰਕਨ ਦਾ ਬਿਆਨ ਆ ਗਿਆ, ਹੁਣ ਅਮਰੀਕਾ ਦਾ ਜਿਹੜਾ ਆਰਥਿਕ ਮੰਦਹਾਲੀ ਵਾਲਾ ਕੰਮ ਹੈ ਨਾ, ਵੈਸੇ ਤੇ ਆਪਾਂ ਦੇਖਦੇ ਹਾਂ ਕਿ ਜੀ ਦੋ ਜਿਹੜੀਆਂ ਤਿਮਾਹੀਆਂ ਹੁੰਦੀਆਂ, ਜੇ ਨੈਗੇਟਿਵ ਗਰੋਥ ਰੇਟ ਰਹਿੰਦੀ ਆ ਤਾਂ ਉਹਨੂੰ ਆਪਾਂ ਕਹਿ ਮੰਨ ਲੈਂਦੇ ਆ ਕਿ ਆਰਥਿਕ ਮੰਦਾ ਆ ਗਿਆ।
ਜੀ ਜੀ ਜੀ
ਉੱਥੇ ਹੋਰ ਵੀ ਪੈਮਾਨੇ ਆ ਨਾ ਕਿ ਉਹਨਾਂ ਦੀ ਜਿਵੇਂ ਮੈਨੂਫੈਕਚਰਿੰਗ ਆ, ਜੋ ਉਹਨਾਂ ਦੀ ਪ੍ਰੋਡਕਟਿਵਿਟੀ ਆ, ਜੇ ਉਹਦੇ 'ਚ ਗਿਰਾਵਟ ਆਉਂਦੀ ਆ, ਉਹ ਮੇਰੇ ਖਿਆਲ ਦੇ ਨਾਲ ਛਿਆਲੀ ਦਰਜ ਕੀਤੀ ਗਈ ਆ ਜਿਹੜੇ ਲੇਟੈਸਟ ਅੰਕੜੇ ਆਏ ਆ, ਉਹ ਪੰਜਾਹ ਤੋਂ ਉੱਤੇ ਰਹਿਣੀ ਚਾਹੀਦੀ ਆ।
ਜੀ ਜੀ ਹੂੰ ਜੀ।
ਤੇ ਜਿਹੜੀ ਬੇਰੁਜ਼ਗਾਰੀ ਦਰ ਹੈ ਉਹਨਾਂ ਦੀ, ਉਹਦਾ ਵੀ ਇੱਕ ਪੈਮਾਨਾ, ਮਤਲਬ ਕਿ ਕੁਝ ਪੈਮਾਨੇ ਨੇ ਕਿ ਜੇ ਅਮਰੀਕਾ 'ਚ ਇਹਨਾਂ ਪੈਮਾਨਿਆਂ ਤੋਂ ਗਿਰਾਵਟ ਹੁੰਦੀ ਹੈ ਤਾਂ ਸਮਝ ਲਓ ਕਿ ਫਿਰ ਆਰਥਿਕ ਮੰਦਾ ਆ ਗਿਆ।
ਜੀ। ਹੂੰ। ਆ ਗਿਆ ਜੀ।
ਤੇ ਜਿਵੇਂ ਅਮਰੀਕਾ ਤੋਂ ਇਹ ਖਬਰਾਂ ਆਈਆਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਧੜਮ ਸਭ ਕੁਝ।
ਹੂੰ। ਬਿਲਕੁਲ ਬਿਲਕੁਲ।
ਤੇ ਬਾਕੀ ਇੰਡੀਆ ਤੇ ਕੋਈ ਜ਼ਿਆਦਾ ਫਰਕ ਨਹੀਂ ਪਏਗਾ, ਦੋ ਹਜ਼ਾਰ ਅੱਠ 'ਚ ਆਪਾਂ ਦੇਖਿਆ ਹੀ ਆ।
ਜੀ।
ਪਰ ਇਹ ਆ ਕਿ ਜੇ ਜੰਗ ਜੁੰਗ ਲੱਗਦਾ ਹੈ ਨਾ, ਫੇਰ ਕੰਮ ਕਸੂਤਾ ਹੋ ਜਾਏਗਾ, ਫੇਰ ਕਸੂਤਾ ਹੋ ਜਾਏਗਾ ਸਾਰੀ ਦੁਨੀਆ ਵਾਸਤੇ।
ਹੂੰ। ਜੀ।
ਉੱਦਾਂ ਹੋ ਸਕਦਾ ਕਿ ਸਭ ਕੁਝ ਠੀਕ ਹੋ ਜਾਵੇ। ਜਿਹੜੇ ਇਨਵੈਸਟਰਸ ਹੁੰਦੇ ਆ ਉਹਨਾਂ ਦਾ ਪੈਸਾ ਡੁੱਬਦਾ ਵੀ, ਉਹਨਾਂ ਨੂੰ ਪੈਸਾ ਬਣਦਾ ਵੀ, ਰਿਟਰਨ ਵੀ ਤੇ ਇਸੇ ਬਾਜ਼ਾਰ 'ਚੋਂ ਹੀ ਮਿਲਣਾ ਹੈ ਨਾ।
ਜੀ ਜੀ, ਬਿਲਕੁਲ ਬਿਲਕੁਲ, ਬਣਦਾ ਵੀ ਤਾਂ ਹੈ।
ਤੇ ਇਸ ਕਰਕੇ ਬਿਲਕੁਲ ਤੁਹਾਡੀ ਗੱਲ ਬਹੁਤ ਅੱਛੀ ਸੀ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਜੇ ਕੁੱਦਣਾ ਤਾਂ ਫਿਰ ਤੁਸੀਂ ਪੜ੍ਹਾਈ ਕਰਕੇ ਜਾਓ ਔਰ ਫਿਰ ਥੋੜਾ ਜਿਗਰਾ ਵੀ ਵੱਡਾ ਕਰਕੇ ਚੱਲਿਓ, ਇਹਦੇ ਵਿੱਚ ਬਥੇਰਾ ਕੁਝ ਹੁੰਦਾ ਹੈ।
ਹੂੰ। ਜਾਣਕਾਰੀ, ਨੌਲੇਜ, ਬਿਲਕੁਲ। ਜੀ ਜੀ। ਹੁਣ ਤਾਂ ਇੰਡੀਆ ਦੇ ਵਿੱਚ ਵੀ ਲਗਭਗ ਅੱਠ ਕਰੋੜ ਕਹਿੰਦੇ ਯੂਜ਼ਰ ਹੋ ਗਏ ਨੇ ਸ਼ੇਅਰ ਮਾਰਕੀਟ ਯੂਜ਼ ਕਰਨ ਵਾਲੇ ਲੋਕ।
ਜ਼ਿਆਦੇ ਹੋ ਗਏ ਨੇ ਡੀਮੈਟ ਅਕਾਊਂਟ ਜਿਹੜੇ ਉਹ ਬਹੁਤ ਖੁੱਲੇ ਨੇ।
ਜੀ।
ਅੱਜ ਜਿਵੇਂ ਮੋਬਾਈਲ ਦੇ ਰਾਹੀਂ ਤੁਸੀਂ ਇੱਕ ਡੀਮੈਟ ਅਕਾਊਂਟ ਜਿਹੜਾ ਬਣਦਾ ਤਾਂ ਉਹਦੇ 'ਚ ਸਿੱਧੀ ਤੁਸੀਂ ਘਰੇ ਬੈਠੇ ਹੀ ਖਰੀਦਦਾਰੀ ਜਿਹੜੀ ਉਹ ਕਰਦੇ ਹੋ ਤੁਸੀਂ।
ਹੂੰ। ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ, ਕਈ ਸਾਰੇ ਐਪ ਵੀ ਤੇ ਉੱਦਾਂ ਟਰੇਡਰ ਬਹੁਤ ਸਾਰੇ ਹੋ ਗਏ ਨੇ ਜੀ।
ਹਾਂਜੀ ਬਿਲਕੁਲ, ਇਹ ਅੰਕੜਾ ਤੁਹਾਡਾ ਹਾਂਜੀ ਸਹੀ ਹੈ, ਸਹੀ ਹੈ। ਅੱਠ ਨੌ ਕਰੋੜ ਮੈਂ ਵੀ ਕਿਤੇ ਪੜ੍ਹਿਆ ਸੀਗਾ ਕਿ ਨਵੇਂ ਇਨਵੈਸਟਰਸ ਇਸ ਤਰ੍ਹਾਂ ਦੇ ਜਿਹੜੇ ਆ ਰਹੇ ਆ। ਉਹਦੇ 'ਚ ਇੱਕ ਇਹ ਹੋਰ ਹੈ ਨਾ, ਚਲੋ ਅੱਜ ਥੋੜੀ ਜਿਹੀ ਸ਼ੇਅਰ ਬਾਜ਼ਾਰ ਦੀ ਗੱਲ ਕਰ ਲਈਏ ਕਿਉਂਕਿ ਇਦਾਂ ਹੀ ਆ, ਜਾਣਕਾਰੀ ਲੈਣੀ ਜਾਣਕਾਰੀ ਦੇਣੀ।
ਜੀ ਜੀ ਜੀ।
ਇੰਡੀਆ ਦੇ ਵਿੱਚ ਕੀ ਆ ਕਿ ਜਦੋਂ ਤੁਹਾਡੇ ਕੋਲ ਪੈਸਾ, ਆਪਣੇ ਇੱਕ ਬੜੀ ਸੋਹਣੀ ਆਦਤ ਹੈ ਕਿ ਆਪਾਂ ਸੇਵ ਕਰਦੇ ਹਾਂ ਇੰਡੀਅਨ ਲੋਕ।
ਜੀ ਜੀ।
ਯਾਦ ਆ ਨਾ ਮਾਂ ਦੀ ਚੁੰਨੀ ਦੇ ਪਹਿਲਾ ਏਟੀਐਮ ਉਹੀ ਵੇਖਿਆ ਸੀਗਾ ਨਾ ਜ਼ਿੰਦਗੀ 'ਚ ਕਿ ਸਾਡੀ ਮਾਤਾ ਜਿਹੜੀ ਆ ਚੁੰਨੀ ਦੇ ਪੱਲੇ ਦੇ ਨਾਲ ਕੁਝ ਪੈਸੇ ਰੁਪਈਏ ਜਿਹੜੇ ਸੀ ਉਹ ਵਲੇਟ ਕੇ ਰੱਖਦੀ ਸੀ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ।
ਤਾਂ ਉਹ ਪਹਿਲਾ ਏਟੀਐਮ ਆਪਣਾ ਬਚਪਨ 'ਚ ਉਹ ਹੁੰਦਾ ਸੀਗਾ।
ਬਿਲਕੁਲ।
ਤਾਂ ਉਸ ਤੋਂ ਅੱਗੇ ਜੇ ਆ ਜਾਈਏ, ਇਹ ਆਦਤ ਹੈ ਆਪਣੇ ਘਰ ਘਰ ਦੀ ਕਿ ਥੋੜਾ ਪੈਸਾ ਬਚਾ ਕੇ ਰੱਖੋ।
ਹੂੰ। ਜੀ, ਫਿਰ ਉਹ ਮਿੱਟੀ ਵਾਲੇ ਉਹ ਜਿਹੜੇ ਉਹ ਵੀ ਆਉਣ ਲੱਗੇ।
ਹਾਂਜੀ, ਵੈਸਟਰਨ ਕਲਚਰ ਦੇ ਵਿੱਚ ਇਹ ਇਹ ਚੀਜ਼ ਨੇ ਉਹਨਾਂ ਨੂੰ ਨੁਕਸਾਨ ਕੀਤਾ ਨਾ ਕੋਵਿਡ ਦੇ ਵਿੱਚ ਕਿ ਅਮਰੀਕਾ ਨੂੰ, ਬ੍ਰਿਟੇਨ ਨੂੰ, ਕੈਨੇਡਾ ਨੂੰ ਪੈਸੇ ਦੇਣੇ ਪਏ ਸੀ ਘਰ ਬੈਠੇ ਲੋਕਾਂ ਨੂੰ, ਬਹੁਤ ਵੱਡੀ ਅਮਾਉਂਟ ਦੇਣੀ ਪਈ ਸੀਗੀ ਕਿਉਂਕਿ ਉਹਨਾਂ ਦੇ ਕੋਲ ਹੈ ਨਹੀਂ ਸੀਗਾ ਉਹਨਾਂ ਦਾ।
ਜੀ। ਹੂੰ। ਜੀ। ਉੱਥੇ ਸੇਵਿੰਗ ਵਾਲਾ ਜਿਹੜਾ ਮਾਹੌਲ ਨਹੀਂ ਹੈ ਉੱਥੇ ਦਾ।
ਤੇ ਹਾਂਜੀ ਸੇਵਿੰਗ ਵਾਲਾ, ਹਾਂਜੀ ਹੁਣ ਆਪਣੇ ਲੋਕਾਂ ਨੂੰ ਵੇਖ ਵੇਖ ਕੇ ਉਹ ਵੀ ਕਹਿ ਲਓ ਕਿ ਥੋੜਾ ਇੱਧਰ ਨੂੰ ਰੁਝਾਨ ਸ਼ਾਇਦ ਕਰਨਗੇ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਜਿਹੜੀ ਆਪਣੇ ਕੋਲ ਸੇਵਿੰਗ ਹੁੰਦੀ ਹੈ ਉਹਦੇ 'ਚ ਕੀ ਹੈ ਕਿ ਗੋਲਡ ਬਹੁਤ ਮਹਿੰਗਾ ਹੋ ਗਿਆ, ਪ੍ਰਾਪਰਟੀ ਉਹ ਵੀ ਕਹਿ ਲਓ ਕਿ ਬੜੀ ਵੱਡੀ ਗੇਮ ਹੈ।
ਜੀ। ਜੀ ਜੀ। ਜੀ ਜੀ।
ਹੁਣ ਤੁਸੀਂ ਨਾ ਪ੍ਰਾਪਰਟੀ 'ਚ ਪੈਸਾ ਜ਼ਿਆਦਾ ਲਾ ਸਕਦੇ ਹੋ ਕਿਉਂਕਿ ਪ੍ਰਾਪਰਟੀ ਬਹੁਤ ਮਹਿੰਗੀ ਹੈ, ਰਕਮ ਉਨੀ ਹੁੰਦੀ ਨਹੀਂ।
ਬਿਲਕੁਲ ਨਹੀਂ ਹੁੰਦੀ।
ਲੋਅਰ ਮਿਡਲ ਕੋਲ ਜਾਂ ਮਿਡਲ ਕੋਲ ਕਹਿ ਲਓ ਕਿ ਬਹੁਤ ਘੱਟ ਮੌਕਾ ਹੁੰਦਾ ਕਿ ਕਰੋੜਾਂ 'ਚ ਜਾਵੇ ਜਾਂ ਲੱਖਾਂ 'ਚ ਜਾਵੇ।
ਜੀ।
ਉਹ ਜਾਂਦਾ ਬੈਂਕ ਕੋਲ, ਐਫ ਡੀ ਕਰਾਤੀ ਵੱਧ ਤੋਂ ਵੱਧ।
ਬਿਲਕੁਲ।
ਐਫ ਡੀ ਦੇ ਜਿਹੜੇ ਇੰਟਰਸਟ ਰੇਟ ਨੇ ਬਹੁਤ ਥੋੜੇ ਨੇ ਇੰਡੀਆ 'ਚ, ਬਹੁਤ ਥੋੜੇ ਨੇ।
ਬਹੁਤ ਥੋੜ੍ਹੇ ਨੇ, ਬਿਲਕੁਲ।
ਇਹੀ ਕਾਰਨ ਹੈ ਕਿ ਉਧਰੋਂ ਰਿਟਰਨ ਜਿਹੜਾ ਹੈ ਉਹ ਤੁਹਾਨੂੰ ਹੁਣ ਪੰਦਰਾਂ ਪਰਸੈਂਟ ਮਿਲ ਰਿਹਾ ਹੈ, ਸ਼ੇਅਰ ਬਾਜ਼ਾਰ 'ਚ ਤੇਰਾਂ ਮਿਲ ਰਿਹਾ ਹੈ, ਇੱਥੇ ਤੁਹਾਨੂੰ ਮਿਲ ਰਿਹਾ ਜੇ ਸੱਤ।
ਜੀ।
ਤਾਂ ਫਿਰ ਜਿਹੜੇ ਬਾਜੀ ਖੇਡਣ ਵਾਲੇ ਅਗਲਾ ਕਹਿੰਦਾ ਕਿ ਯਾਰ ਥੋੜਾ ਉਧਰ ਜਾਂਦੇ ਆ, ਤਾਂ ਮਤਲਬ ਕਿ ਕੋਈ ਦਸ ਹਜ਼ਾਰ ਕਿਸੇ ਦੀ ਸੇਵਿੰਗ ਆ, ਵੀਹ ਹਜ਼ਾਰ ਆ, ਤਾਂ ਅਗਲਾ ਕਹਿੰਦਾ ਕਿ ਚਲ ਥੋੜੀ ਆ ਕੋਈ ਗੱਲ ਨਹੀਂ ਹੈ, ਜੇ ਮਾੜੇ ਮੋਟਾ ਨੁਕਸਾਨੇ ਵੀ ਜਾਣਗੇ ਪੈਸੇ, ਕੁਛ ਤਾਂ ਆਏਗਾ, ਤੇ ਜੇ ਰਿਟਰਨ ਮਿਲ ਗਿਆ ਤਾਂ ਬੱਲੇ ਬੱਲੇ।
ਬਿਲਕੁਲ ਜੀ ਬਿਲਕੁਲ। ਹੂੰ। ਜੀ।
ਤਾਂ ਕਈਆਂ ਨੂੰ ਰਿਟਰਨ ਮਿਲੇ ਨੇ, ਜ਼ਬਰਦਸਤ ਰਿਟਰਨ ਮਿਲੇ, ਉਹਦੇ ਨਾਲ ਹੀ ਸ਼ੇਅਰ ਬਾਜ਼ਾਰ ਕਹਿ ਲਓ ਕਿ ਇੰਡੀਅਨ ਲੋਕਾਂ ਨੂੰ ਇੱਧਰ ਖਿੱਚਣ 'ਚ ਕਾਮਯਾਬ ਹੋ ਰਿਹਾ ਹੋ ਰਿਹਾ ਹੋਇਆ ਨਹੀਂ ਹਾਲੇ, ਕਿਉਂਕਿ ਜਿੰਨਾ ਇੰਡੀਆ 'ਚ ਪੈਸਾ ਹੈਗਾ ਆ, ਅਰਥਚਾਰਾ ਜਿੰਨਾ ਵੱਡਾ, ਉਹ ਜੇ ਆਪਾਂ ਕਰੋੜਾਂ ਦੇ ਹਿਸਾਬ ਨਾਲ ਦੇਖੀਏ ਤਾਂ ਆਬਾਦੀ ਦੇ ਲਿਹਾਜ਼ ਨਾਲ ਤੁਸੀਂ ਅੰਕੜਾ ਦੱਸਿਆ ਵੱਡਾ ਲੱਗਦਾ ਹੈ ਨਾ ਬੋਲਣ 'ਚ ਜਾਂ ਦੇਖਣ 'ਚ, ਪਰ ਜੇ ਆਬਾਦੀ ਦੇ ਅਨੁਪਾਤ ਆਪਾਂ ਦੇਖੀਏ ਤਾਂ ਉਹ ਅੰਕੜਾ ਬਹੁਤ ਛੋਟਾ ਬਣ ਜਾਂਦਾ ਹੈ।
ਬਿਲਕੁਲ। ਹੂੰ। ਹਾਂ, ਯੂਜ਼ਰਸ ਵਧਣ ਦਾ ਕਾਰਨ ਵੀ ਉਹੀ ਹੈ, ਬਿਲਕੁਲ। ਜੀ। ਹੂੰ। ਜੀ ਜੀ। ਹੂੰ। ਫਿਰ ਬਹੁਤ ਥੋੜਾ। ਜੀ ਜੀ ਜੀ। ਬਿਲਕੁਲ, ਆਪਣੇ ਨੌਲੇਜ ਵੀ ਨਹੀਂ ਤੇ ਇਸ ਗੱਲ ਤੇ ਜਿਵੇਂ ਹੁਣ ਤੁਸੀਂ ਇੱਕ ਮਿੰਟ ਟਾਈਮ ਇੱਧਰ ਕੱਢ ਕੇ ਦਿੱਤਾ ਇਹਨੂੰ ਸਮ ਸਮਝਾਉਣ ਵਾਲੇ, ਹਨਾ, ਲੋਕ ਗੱਲ ਵੀ ਨਹੀਂ ਕਰਦੇ stock market ਦੀ, ਬਹੁਤ ਘੱਟ ਗੱਲ ਹੁੰਦੀ ਹੈ।
ਜੀ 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 ਐਕਸਪਰਟੀ ਹਾਲੇ ਘੱਟ ਹੈ ਨਾ, ਆਮ ਲੋਕਾਂ 'ਚ ਐਕਸਪਰਟੀ ਘੱਟ ਆ।
ਜੀ।
ਹੁਣ ਹੌਲੀ ਹੌਲੀ ਐਕਸਪਰਟੀ ਵਧੇਗੀ ਜਿਵੇਂ ਜਿਵੇਂ ਤਜਰਬਾ ਆਏਗਾ।
ਹੂੰ। ਸੋਸ਼ਲ ਮੀਡੀਆ ਨੇ ਥੋੜਾ ਜਿਹਾ ਪਾਇਆ ਮਾਹੌਲ ਜਿਹਾ।
ਹਾਂਜੀ ਹਾਂਜੀ।
ਹੂੰ।
ਫਿਰ ਆਪਣੇ ਹਾਲਾਂਕਿ ਪੰਜਾਬ ਦੇ ਵਿੱਚ ਤੇ ਆਰਥਿਕਤਾ ਤੇ ਕੋਈ ਗੱਲ ਕਰਦਾ ਹੀ ਨਹੀਂ, ਬਹੁਤ ਤਗੜੇ ਤਗੜੇ ਆਪਣੇ ਕੋਲ ਅਰਥ ਸ਼ਾਸਤਰੀ ਆ।
ਜੀ।
ਤੁਸੀਂ ਕਿਸੇ ਦਾ ਪੋਡਕਾਸਟ ਬੜਾ ਵਿਰਲਾ ਦੇਖੋਗੇ, ਕਿਉਂਕਿ ਲੋਕ ਦੇਖ ਕੇ ਰਾਜੀ ਨਹੀਂ ਹੈ, ਦੇਖ ਕੇ ਰਾਜੀ ਨਹੀਂ।
ਜੀ। ਬਿਲਕੁਲ ਬਿਲਕੁਲ।
ਆਰਟੀਕਲ ਹੁੰਦੇ ਉਹਨਾਂ ਦੇ ਲੱਗੇ ਹੁੰਦੇ ਆ ਅਰਥ ਸ਼ਾਸਤਰੀਆਂ ਦੇ, ਕੋਈ ਪੜ੍ਹਦਾ ਹੀ ਨਹੀਂ ਹੈ।
ਕਿਉਂਕਿ ਮਿੰਟੂ ਜੀ, ਨਵੇਂ ਸਿਰੇ ਤੋਂ ਤਾਂ ਹਰੇਕ ਬੰਦੇ ਨੂੰ ਸਮਝ ਨਹੀਂ ਆਉਂਦੀ, ਇਹ ਥੋੜਾ ਥੋੜਾ ਬੇਸਿਕ ਨੌਲੇਜ ਜਿਹਨੂੰ ਹੁੰਦੀ ਆ ਉਹਨੂੰ ਤਾਂ ਹੌਲੀ ਹੌਲੀ ਸਮਝ ਆਉਣ ਲੱਗ ਜਾਂਦੀ ਗੱਲਾਂ ਦੀ।
ਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਜੀ। ਆਪਾਂ ਕੁਝ ਕਮੈਂਟ ਪੜ੍ਹ ਲਈਏ, ਫਿਰ ਚੱਲਦੇ ਹਾਂ ਅੱਗੇ ਨੂੰ।
ਲਓ ਜੀ।
ਬਲਵੀਰ ਜੀ ਕਹਿ ਰਹੇ ਨੇ ਕਿ ਅਮਰੀਕਾ ਦਾ ਸ਼ੇਅਰ ਮਾਰਕੀਟ ਕਾਫੀ ਡਿੱਗ ਗਿਆ, ਤੇ ਲਲਿਤ ਜੀ ਕਹਿ ਰਹੇ ਨੇ ਕਿ ਯੂ ਐਸ 'ਚ ਇਨਫਲੇਸ਼ਨ ਤੇ ਰਿਸੈਸ਼ਨ ਕਰਕੇ ਹੀ ਪੂਰੀ ਦੁਨੀਆ ਦੀ ਜਿਹੜੀ ਮਾਰਕੀਟ ਡਿੱਗੀ ਹੈ ਉਹ।
ਹਾਂਜੀ, ਅਸੀਂ ਉਹ ਗੱਲ ਕੀਤੀ ਹੈ ਬਿਲਕੁਲ ਕਿ ਆਰਥਿਕ ਮੰਦੀ ਦੀ ਉੱਥੇ ਆਹਟ ਹੈਗੀ ਆ ਕਿ ਕਿਸੇ ਵੇਲੇ ਆ ਸਕਦੀ ਹੈ।
ਜੀ।
ਜੀ
ਕੁਲਵੰਤ ਜੀ ਕਹਿ ਰਹੇ ਨੇ ਕਿ ਕ੍ਰਿਪਟੋ ਕਰੰਸੀ ਵੀ ਅੱਜ ਕਾਫੀ ਡਾਊਨ ਹੈ।
ਹਾਂਜੀ। ਪੋਲਿਟਿਕਸ ਇੰਡੀਆ ਕਹਿੰਦਾ ਕਿ ਬਵੰਜਾ ਪਰਸੈਂਟ ਲਾਸਟ ਈਅਰ ਮੇਰਾ ਰਿਟਰਨ ਸੀ, ਤੁਸੀਂ ਹਿਸਾਬ ਲਾ ਲਓ।
ਹੂੰ।
ਆਹੀ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਉੱਥੇ ਰਿਟਰਨ ਮਿਲ ਰਿਹਾ।
ਜੀ ਜੀ ਜੀ।
ਹੁਣ ਇਹਨਾਂ ਦਾ ਜਿਹੜਾ ਸਰਕਲ ਹੋਏਗਾ ਤਾਂ ਜਿਹੜਾ ਵੀ ਬੰਦਾ ਇੱਛੁਕ ਹੋਏਗਾ, ਇਹਨਾਂ ਦਾ ਸੁਝਾਅ ਹਮੇਸ਼ਾ ਇਹੀ ਹੋਏਗਾ ਕਿ ਯਾਰ ਤੂੰ ਉੱਧਰ ਲਾ ਦੇ, ਸਮਝਦੇ ਹੋ ਨਾ?
ਜੀ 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 ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਲੋਕ ਜਿਹੜੇ ਆ ਜਿੱਥੇ ਜ਼ਿਆਦਾ ਰਿਟਰਨ ਮਿਲ ਰਿਹਾ, ਤਾਂ ਵੈਸੇ ਵੀ ਬੈਂਕਾਂ ਨੂੰ ਲੈ ਕੇ ਤੁਹਾਨੂੰ ਪਤਾ ਹੀ ਆ, ਪਿੱਛੇ ਜੇ ਇੱਕ ਬੜੀ ਕਹਿ ਲਓ ਕਿ ਸਥਿਤੀ ਜਿਹੜੀ ਹੈ ਨਾ ਅਜੀਬ ਹੋ ਗਈ ਸੀਗੀ ਕਿ ਜੇ ਮੰਨ ਲਓ ਬੈਂਕ, ਕਿਉਂਕਿ ਬੈਂਕ ਡਿੱਗ ਰਹੇ ਸਨ, ਅਮਰਜ ਹੋ ਰਹੇ ਸਨ, ਤਾਂ ਲੋਕਾਂ ਨੂੰ ਇਹ ਵੀ ਹੈਗਾ ਯਾਰ ਕੱਲ੍ਹ ਨੂੰ ਜੇ ਮੰਨ ਲਓ ਕੋਈ ਬੈਂਕ ਦਾ ਭੱਠਾ ਬਹਿ ਗਿਆ ਤੇ ਫਿਰ ਸਾਨੂੰ ਤਾਂ ਮਿਲਣੇ ਹੀ ਥੋੜ੍ਹੇ ਜਿਹੇ ਆ।
ਬਿਲਕੁਲ। ਜੀ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਅਮਾਉਂਟ ਪਹਿਲਾਂ ਤੇ ਸ਼ਾਇਦ ਸੱਠ ਸੱਤਰ ਹਜ਼ਾਰ ਸੀ, ਹੁਣ ਲੱਖ ਡੇਢ ਲੱਖ ਕੀਤੀ ਹੈ ਕਿ ਜੇ ਤੁਹਾਡਾ ਪੰਜ ਹੈ ਤਾਂ ਐਟਲੀਸਟ ਇੰਨਾ ਕੁ ਮਿਲੇਗਾ।
ਜੀ ਜੀ।
ਮਤਲਬ ਕਿ ਕੁਝ ਇਸ ਤਰ੍ਹਾਂ ਦੀ ਅਨਿਸ਼ਚਿਤਤਾ ਵੀ ਸੀਗੀ, ਇਹਦੇ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਦੇਖਦੇ ਹਾਂ।
ਬਿਲਕੁਲ।
ਬਾਕੀ ਜਿਵੇਂ ਜਿਵੇਂ ਲੋਕ ਜਾਗਰਤ ਹੁੰਦੇ ਆ, ਜਿਵੇਂ ਜਿਵੇਂ ਇਕਨੋਮੀ ਨੂੰ ਸਮਝਦੇ ਆ, ਫਿਰ ਤਿਵੇਂ ਤਿਵੇਂ ਇਹ ਚੀਜ਼ਾਂ ਵੱਧਦੀਆਂ ਵੀ ਹੈ।
ਜੀ ਜੀ ਜੀ। ਵਿੱਕੀ ਜੀ ਕਹਿ ਰਹੇ ਨੇ ਕਿ ਤੁਸੀਂ ਕਿਸੇ ਅਰਥ ਸ਼ਾਸਤਰੀ ਦਾ ਪੋਡਕਾਸਟ ਕਰੋ, ਕਹਿੰਦੇ ਅਸੀਂ ਸੁਣਾਂਗੇ ਜ਼ਰੂਰ।
ਜੀ। ਮੈਂ ਮੇਰੀ ਇੱਛਾ ਹੈ, ਮੈਂ ਤਾਂ ਬਹੁਤ ਆਰਥਿਕਤਾ ਤੇ ਬਹੁਤ ਗੱਲ ਕਰਦਾ ਹਾਂ, ਪਰ ਕੋਈ ਮਤਲਬ ਕਿ ਇੰਨੀ ਜ਼ਿਆਦਾ ਗੱਲ ਗੋਲਦਾ ਨਹੀਂ ਹੈ।
ਜੀ। ਕਦੇ ਪ੍ਰੋਪਰ ਹੀ ਪੂਰਾ ਪੋਡਕਾਸਟ ਕਰ ਦਿਓ ਜਾਂ ਫਿਰ ਟਾਈਮ ਕੱਢ ਕੇ ਚੰਗੀ ਤਰ੍ਹਾਂ ਸਮਝਾ ਦਿਓ ਬੇਸਿਕ ਲੈਵਲ ਤੋਂ, ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਅਸੀਂ ਕਿਸੇ ਨੂੰ ਬਿਲਕੁਲ। ਅਸਲ ਦੇ ਵਿੱਚ ਕੀ ਹੈ ਕਿ ਜਿਹੜੇ ਵੱਡੇ ਅਰਥ ਸ਼ਾਸਤਰੀ ਨੇ ਜਾਂ ਤਾਂ ਚੰਡੀਗੜ੍ਹ ਰਹਿੰਦੇ ਜਾਂ ਲੁਧਿਆਣੇ ਰਹਿੰਦੇ ਆ, ਪੰਜਾਬ ਦੇ ਜਿਹੜੇ ਜ਼ਿਆਦਾਤਰ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ, ਬੇਨਤੀ ਕਰ ਲਾਂਗੇ ਕਿ ਜੇ ਕਿਤੇ ਇੱਧਰ ਨੂੰ ਆਏ ਤੇ ਜ਼ਰੂਰ ਆ ਜਾਣ।
ਜੀ। ਹੂੰ ਹੂੰ ਹੂੰ। ਜੀ ਜੀ। ਜੀ ਜੀ ਜੀ।
ਮਿੰਟੂ ਜੀ, ਕੁਲਦੀਪ ਜੀ ਕਹਿ ਰਹੇ ਨੇ ਕਿ ਹੈਲਥ ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ ਤੇ ਬਜਟ ਦੇ ਵਿੱਚ ਅਠਾਰਾਂ ਪਰਸੈਂਟ ਜੀ ਐਸ ਟੀ ਲਾਤਾ। ਇਹਦੀ ਆਪਾਂ ਗੱਲ ਵੀ ਕੀਤੀ ਸੀ ਤੇ ਗਡਕਰੀ ਸਾਹਿਬ ਦੇ ਆਪਾਂ ਲੈਟਰ ਦੀ ਵੀ ਗੱਲ ਕੀਤੀ ਸੀ।
ਜੀ ਬਿਲਕੁਲ ਕੀਤੀ ਸੀ। ਨਿਤਿਨ ਗਡਕਰੀ ਨੇ ਹੀ ਇਸ ਗੱਲ ਦਾ ਖੁਲਾਸਾ ਕੀਤਾ ਸੀ, ਪੂਰੇ ਮੁਲਕ ਨੂੰ ਪਤਾ ਲੱਗ ਗਿਆ ਕਿ ਯਾਰ ਅਠਾਰਾਂ ਫੀਸਦ ਜੀ ਐਸ ਟੀ ਆ ਤੇ ਵਾਪਸ ਹੋਣੀ ਚਾਹੀਦੀ ਹੈ।
ਜੀ ਜੀ ਜੀ। ਹੂੰ
ਉਦੋਂ ਵੀ ਆਪਾਂ ਕਹਿ ਲਓ ਕਿ ਦਰਖੁਆਸਤ ਕੀਤੀ ਸੀਗੀ ਕਿ ਬਈ ਇਹ ਤੇ ਤੁਸੀਂ ਕਹਿ ਲਓ ਕਿ ਯਾਰ ਜਿਹੜੀ ਜ਼ਿੰਦਗੀ ਦੀ ਅਨਿਸ਼ਚਿਤਤਾ ਦੀ ਖੇਡ ਆ, ਉਹਦੇ ਤੇ ਟੈਕਸ ਲਾਈ ਬੈਠੇ ਹੋ।
ਹੂੰ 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 ਜੀ।